ਹਾਏ, ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ। ਜਿਹੜਾ ਦੁੱਖ ਨਾ ਸਾਡੀਆਂ ਭੈਣਾਂ ਦੂਰ ਕਰ ਸਕਦੀਆਂ ਸਾਡਾ, ਸੱਚੀ ਉਹ ਵੱਡੇ ਵੱਡੇ ਡਾਕਟਰ ਵੀ ਨਹੀਂ ਕਰ ਸਕਦੇ। 2-3 ਦਿਨ ਤੋਂ ਇੰਨੀ ਪਰੇਸ਼ਾਨ ਹੋਈ, ਇੰਨੀ ਪਰੇਸ਼ਾਨ ਹੋਈ, ਮੇਰੇ ਤਾਂ ਢਿੱਡ ਵਿੱਚ ਇੱਦਾਂ ਦਾ ਗੋਲਾ ਵੱਜਾ ਕਿਤੇ ਮੈਨੂੰ ਚੈਨ ਨਾ ਆਵੇ। ਬੜੀ ਮੇਰੇ ਦਰਦ ਹੋਵੇ, ਮੈਨੂੰ ਸਮਝ ਨਾ ਲੱਗੇ ਕੀ ਹੋ ਗਿਆ। ਕਦੀ ਆਹ ਡਾਕਟਰ ਕੋਲ ਜਾ, ਕਦੀ ਉਹ ਕੋਲ ਜਾ, ਕਿਸੇ ਨੂੰ ਕੁਛ ਪਤਾ ਨਹੀਂ ਲੱਗਾ। ਅੱਕ ਕੇ ਫੋਨ ਚੱਕਿਆ ਤਾਂ ਆਪਣੀ ਭੈਣ ਨੂੰ ਲਾਇਆ ਫੋਨ। ਉਹੀ ਗੱਲ ਹੋਈ, ਉਹ ਗੋਲਾ ਦਰਦ ਨਾ ਤਾਂ ਗੱਲਾਂ ਦਾ ਵੱਜਾ ਹੋਇਆ ਸੀ। ਜਿੱਦਾਂ ਜਿੱਦਾਂ ਗੱਲ ਕਰੀ ਗਈ, ਦਰਦ ਪਤਾ ਨਹੀਂ ਕਿੱਧਰ ਗਈ। ਮੇਰਾ ਤਾਂ ਕਿਤੇ ਦਿਮਾਗ ਖਰਾਬ ਹੋਇਆ ਪਿਆ ਸੀਗਾ। ਬਾਅਦ 'ਚ ਪਤਾ ਲੱਗਾ ਵੀ ਹਫ਼ਤਾ ਫੋਨ ਜਿਹੜਾ ਨਹੀਂ ਲਾਇਆ ਨਾ, ਉਹ ਸਾਰਾ ਹੀ ਗੋਲਾ ਗੱਲਾਂ ਦਾ ਵੱਜਾ ਹੋਇਆ ਸੀਗਾ। ਗੱਲ ਕਰਦੇ ਕਰਦੇ ਪਤਾ ਹੀ ਨਹੀਂ ਲੱਗਾ ਗੋਲਾ ਕਿੱਧਰ ਦੀ ਕਿੱਧਰ ਚਲ ਗਿਆ। ਤਾਂ ਮੇਰੇ ਤਾਂ ਘਰ ਵਾਲੇ ਨੂੰ ਇੰਨੀ ਪਰੇਸ਼ਾਨੀ, ਉਹ ਤਾਂ ਮੇਰੀ ਸਕੈਨ ਕਰਾਉਣ ਨੂੰ ਫਿਰਦੇ ਸੀਗੇ। ਤਾਂ ਮੈਂ ਉਹਨਾਂ ਨੂੰ ਦੱਸਿਆ, ਹੁਣ ਨਹੀਂ ਆਪਾਂ ਕਿਤੇ ਵੀ ਜਾਣਾ, ਹੁਣ ਗੋਲਾ ਟਿਕਾਣੇ ਆਇਆ। ਮੈਂ ਆਪਣੀ ਭੈਣ ਨਾਲ ਗੱਲਾਂ ਕੀਤੀਆਂ ਤੇ ਸਾਰੇ ਹੀ ਦੁੱਖ ਦਰਦ ਦੂਰ ਹੋ ਗਏ। ਤੁਹਾਡੇ ਨਾਲ ਵੀ ਹੁੰਦੀ ਹੈ ਇੱਦਾਂ ਕਿ ਮੇਰੇ ਨਾਲ ਹੀ ਹੋਈ ਆ?